ਹੋਈ, ਇਹਦੇ ਬਾਰੇ ਜ਼ਰੂਰ ਦੱਸੋ ਜੀ।
ਅਸਲ 'ਚ ਤਾਂ ਬਾਈ ਜੀ 96 ਕਰੋੜੀ ਖਾਲਸਾ ਬੁੱਢਾ ਦਲ, ਸ਼੍ਰੋਮਣੀ ਅਕਾਲੀ ਬੁੱਢਾ ਦਲ ਚੱਕਰਵਰਤੀ 96 ਕਰੋੜੀ ਖਾਲਸਾ, ਉਹਨੂੰ ਪੰਜਾਬ, ਵਿਸ਼ਵ, ਹਿੰਦੁਸਤਾਨ ਇਸ ਤਰ੍ਹਾਂ ਬੁਲਾਇਆ ਜਾਂਦਾ ਹੈ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ ਆਰੰਭਤਾ ਕੀਤੀ ਆ ਬੁੱਢਾ ਦਲ 96 ਕਰੋੜੀ ਦੀ, ਤੇ ਇਹਨਾਂ ਦੇ ਪਹਿਲੇ ਜਥੇਦਾਰ ਹੋਏ ਨੇ ਜੋ, ਉਹ ਹੋਏ ਨੇ ਜੀ ਨਿਹੰਗ ਬਿਨੋਦ ਸਿੰਘ ਜੀ। ਗੁਰੂ ਸਾਹਿਬ ਜੀ ਜਦੋਂ ਹਜੂਰ ਸਾਹਿਬ ਬਿਰਾਜਮਾਨ ਸੀ ਮਹਾਰਾਜ, ਉਥੋਂ ਗੁਰੂ ਸਾਹਿਬ ਨੇ, ਤੁਹਾਨੂੰ ਪਤਾ, ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤੋਰਿਆ, ਤੇ ਉਥੋਂ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਪਹਿਲੇ ਬੁੱਢਾ ਦਲ ਦੇ ਜਥੇਦਾਰ, ਉਹ ਗੁਰੂ ਸਾਹਿਬ ਜੀ ਨੇ ਇੱਕ ਨਿਸ਼ਾਨ ਤੇ ਨਗਾਰਾ ਦੇ ਕੇ ਤੋਰਿਆ। ਅੱਜ ਕੱਲ੍ਹ ਆਪਾਂ ਜਿਵੇਂ ਨਿਸ਼ਾਨਾਂ ਤੇ ਨਗਾਰਿਆਂ ਦੀ ਗੱਲ ਕਰਦੇ ਹੁੰਦੇ ਆ ਨਾ, ਆਪਾਂ ਨੂੰ ਵੀ ਬਖਸ਼ਿਆ ਗੁਰੂ ਸਾਹਿਬ ਜੀ ਨੇ ਵੀ ਏਡੀ ਮਹੱਤਤਾ। ਉਹ ਅੱਜ ਵੀ ਬੁੱਢਾ ਦਲ ਵਿੱਚ ਦੋਨੇ ਚੀਜ਼ਾਂ ਪਈਆਂ ਨੇ, ਸੰਗਤ ਦਰਸ਼ਨ ਕਰਦੀਆਂ ਨੇ। ਉਹ ਪਹਿਲੇ ਜਥੇਦਾਰ ਹੋਏ ਨੇ ਬੁੱਢਾ ਦਲ 96 ਕਰੋੜੀ ਦੇ, ਤੇ ਇਹਨਾਂ ਨੇ ਹਮੇਸ਼ਾ ਜੰਗਾਂ ਹੀ ਲੜੀਆਂ, ਕੌਮ ਲਈ, ਦੇਸ਼ ਲਈ ਕੁਰਬਾਨੀਆਂ ਦਿੱਤੀਆਂ। ਇਹਨਾਂ ਦਾ ਕੁਰਬਾਨੀਆਂ ਭਰਿਆ ਇਤਿਹਾਸ ਆ।